ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਸਵਿੰਦਰ ਭੱਲਾ ਸਾਹਿਬ ਦੇ ਜਾਣ ਦਾ ਜਿੱਥੇ ਪੰਜਾਬੀ ਸੰਗੀਤ ਜਗਤ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ ਘਾਟਾ ਪਿਆ ਹੈ, ਉੱਥੇ ਹੀ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਵੀ ਬਹੁਤ ਘਾਟਾ ਪਿਆ ਹੈ। ਉਹ ਆਪਣੇ ਹਾਸਿਆਂ ਦੀਆਂ ਫੁੱਲ ਝੜੀਆਂ ਦੇ ਜ਼ਰੀਏ ਸਾਡੇ ਦਿਲਾਂ ਵਿੱਚ ਹਮੇਸ਼ਾ ਹੀ ਜਿਉਂਦੇ ਰਹਿਣਗੇ। ਸੋ ਆਓ ਅੱਜ ਇੱਕ ਗੀਤ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕਰਨ ਲੱਗੇ ਹਾਂ। ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਸ ਗੀਤ ਨੂੰ ਸ਼ੇਅਰ ਜ਼ਰੂਰ ਕਰਿਓ। ਜੰਮਿਆ ਸ਼ਹਿਰ ਦੋਰਾਹੇ ਦੇ ਵਿੱਚ ਹਾਸਿਆਂ ਦਾ ਵਣਜਾਰਾ, ਹੱਸਦਾ ਹੱਸਦਾ ਲੱਗਦਾ ਸੀ ਉਹ ਸਭ ਨੂੰ ਬੜਾ ਪਿਆਰਾ। ਹੱਸਦਾ ਹੱਸਦਾ ਲੱਗਦਾ ਸੀ ਉਹ ਸਭ ਨੂੰ ਬੜਾ ਪਿਆਰਾ। ਤੇਰੇ ਜਸਵਿੰਦਰ ਭੱਲਿਆ ਪੂਰੇ ਹੋਣੇ ਨੀ ਕਦੇ ਘਾਟੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਪਹਿਲਾਂ ਤੇ ਤੂੰ ਬਾਲੇ ਦੇ ਨਾਲ ਰਲ ਕੇ ਰਿਹਾ ਹਸਾਉਂਦਾ, ਚਾਅ ਚੜ੍ਹ ਜਾਂਦਾ ਸੀ ਜਦ ਵੀ ਛਣਕਾਟਾ ਤੇਰਾ ਆਉਂਦਾ। ਚਾਅ ਚੜ੍ਹ ਜਾਂਦਾ ਸੀ ਜਦ ਵੀ ਛਣਕਾਟਾ ਤੇਰਾ ਆਉਂਦਾ। ਦੱਸੀਂ ਚਾਚਾ ਚਤਰ ਸਿਆਂ ਕਿਉਂ ਤੁਰ ਗਿਆ ਅੱਜ ਰਵਾ ਕੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਪੁੱਛਦੇ ਬੀਨੂ ਢਿੱਲੋਂ ਤੇ ਅਨਮੋਲ ਗਿੱਪੀ ਤੇ ਘੁੱਗੀ, ਤੁਰ ਗਿਆ ਮਾਰ ਉਡਾਰੀ ਯਾਰਾ ਦੱਸ ਕੀ ਤੈਨੂੰ ਸੁੱਝੀ। ਤੁਰ ਗਿਆ ਮਾਰ ਉਡਾਰੀ ਯਾਰਾ ਦੱਸ ਕੀ ਤੈਨੂੰ ਸੁੱਝੀ। ਕਰਕੇ ਵਾਅਦੇ ਉਮਰਾਂ ਦੇ ਕਿਉਂ ਛੱਡ ਗਿਆ ਏ ਅੱਧ ਵਾਟੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਸੂਹੇ ਤੇਰੇ ਮੁਖੜੇ ਅੱਗੇ ਚੰਨ ਸੀ ਲੱਗਦਾ ਫਿੱਕਾ, ਕਾਲੇ ਕੋਟ 'ਚ ਰਹਿਣ ਵਾਲਿਆ ਅੱਜ ਕਿਉਂ ਪਾ ਲਿਆ ਚਿੱਟਾ। ਕਾਲੇ ਕੋਟ 'ਚ ਰਹਿਣ ਵਾਲਿਆ ਅੱਜ ਕਿਉਂ ਪਾ ਲਿਆ ਚਿੱਟਾ।
ਮਿਸ you ਭੱਲਾ ਸਾਹਬ ਜੀ, Tony ਸੂਹਰੋਂ Wala ਆਖੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ। ਮੁੜਿਆ ਬਾਪੂ ਪੁੱਤ ਤੇਰਾ ਪੁਖਰਾਜ ਆਵਾਜ਼ਾਂ ਮਾਰੇ, ਕੱਲਾ ਤੂੰ ਨੀ ਦਿਸਦਾ ਬਾਕੀ ਦਿਸਦੇ ਲੋਕੀ ਸਾਰੇ। ਓ ਕੱਲਾ ਤੂੰ ਨੀ ਦਿਸਦਾ ਬਾਕੀ ਦਿਸਦੇ ਲੋਕੀ ਸਾਰੇ। ਛੱਡ ਕੇ ਮਹਿਲ ਮੁਨਾਰੇ, ਛੱਡ ਕੇ ਮਹਿਲ ਮੁਨਾਰੇ, ਕਿੱਥੇ ਕਰ ਲੈ ਜਾ ਕੇ ਵਾਸੇ। ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ, ਸਦਾ ਗੂੰਜਦੇ ਰਹਿਣੇ ਨੇ ਤੇਰੇ ਹਾਸਿਆਂ ਦੇ ਛਣਕਾਟੇ।